ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਬਾਈ ਜੀ ਆਪਾਂ ਫੇਰ ਹਾਜ਼ਰ ਹਾਂ ਇੱਕ ਨਵੀਂ ਕੋਠੀ ਲੈ ਕੇ। ਸੋ ਅੱਜ ਦੀ ਕੋਠੀ ਜਿਹੜੀ ਹੈ ਕਮਰਸ਼ੀਅਲ ਹੋਣ ਜਾ ਰਹੀ ਹੈ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਚਲਦੀ ਚਲਦੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਜਿਨ੍ਹਾਂ ਵੀਰ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ, ਵੈਸੇ ਕਰਨੀ ਤਾਂ ਤੁਸੀਂ ਆਪਦੀ ਮਰਜ਼ੀ ਹੈ। ਤੇ ਆਜੋ ਫਿਰ ਆਪਾਂ ਦੇਖਦੇ ਹਾਂ ਕੋਠੀ ਨੂੰ। ਸੋ ਸਾਢੇ ਚੌਦਾਂ ਮਰਲਿਆਂ ਦੇ ਵਿੱਚ ਕੋਠੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ। ਮੋਗਾ ਸ਼ਹਿਰ ਆ, ਬਾਜ਼ਾਰ ਦੇ ਵਿੱਚ ਇਹ ਕੋਠੀ ਹੈਗੀ ਆ। ਸੋ ਸਭ ਤੋਂ ਪਹਿਲਾਂ ਦੇਖਦੇ ਹਾਂ ਆਪਾਂ ਦੁਕਾਨਾਂ ਦੀ ਜਿਹੜੀ ਆ ਜਗ੍ਹਾ ਬਾਜ਼ਾਰ ਵਾਲੇ ਪਾਸੇ, ਜਿਹੜੀਆਂ ਇਹ ਤੀਹ ਫੁੱਟ ਜਿਹੜਾ ਫਰੰਟ ਹੈਗਾ, ਤਿੰਨ ਦੁਕਾਨਾਂ ਜਿਹੜੀਆਂ ਆਰਾਮਦਾਰੀ ਦੇ ਨਾਲ ਨਿਕਲਦੀਆਂ ਤੇ ਜੇ ਕਿਸੇ ਵੀਰ ਨੇ ਕੋਈ ਸ਼ੋਰੂਮ ਬਣਾਉਣਾ ਤਾਂ ਪੂਰੀ ਕੋਠੀ ਦਾ ਜਿਹੜਾ ਸ਼ੋਰੂਮ ਵੀ ਬਹੁਤ ਵਧੀਆ ਬਣੂਗਾ। ਸੋ ਨਾਲ ਜਿਹੜਾ ਇਹ ਵਾਸ਼ਰੂਮ ਦਿੱਤਾ ਹੋਇਆ ਤੇ ਕੁਝ ਕੁ ਕੋਠੀ ਜਿਹੜੀ ਆ ਕੰਪਲੀਟ ਹੈਗੀ ਆ, ਕੁਝ ਕੁ ਅਨਕੰਪਲੀਟ ਹੈਗੀ ਆ। ਵੀਡੀਓ ਨੂੰ ਸਕਿਪ ਨਾ ਕਰਿਓ ਤੇ ਸਮਝ ਤੁਹਾਨੂੰ ਆਪਣੇ ਆਪ ਹੀ ਆ ਜਾਣੀ ਹੈ। ਸੋ ਇਹ ਸੀਗਾ ਜੀ ਵਾਸ਼ਰੂਮ ਦੁਕਾਨਾਂ ਵਾਲੀ ਸਾਈਡ ਤੇ, ਤੇ ਉੱਪਰਲੇ ਪਾਸੇ ਵੀ ਕੋਠੀ ਜਿਹੜੀ ਮੌਂਟੀ ਬਣੀ ਆ, ਉਹ ਵੀ ਜਿਹੜੀ ਪਲਸਤਰ ਪਲੂਸਤਰ ਰਹਿੰਦੀ ਹੈ ਕਰਨ ਵਾਲੀ। ਤੇ ਇਹ ਵੀ ਜਿਹੜਾ ਪੋਰਸ਼ਨ ਆ ਅਨਕੰਪਲੀਟਡ ਹੈਗਾ, ਪਲਸਤਰ ਕੀਤਾ ਹੋਇਆ, ਲੈਂਟਰ ਸੋ ਬਹੁਤ ਵਧੀਆ ਪਾਇਆ ਹੋਇਆ। ਕਾਫੀ ਖੁੱਲ੍ਹੀ ਡੁੱਲੀ ਜਗ੍ਹਾ ਹੈਗੀ ਆ। ਜੇਕਰ ਇਹਦਾ ਆਪਾਂ ਫਰੰਟ ਦੇਖੀਏ ਤਾਂ ਇਧਰਲੇ ਪਾਸੇ ਪਚਵੰਜਾ ਫੁੱਟ ਜਿਹੜਾ ਲਗਭਗ ਫਰੰਟ ਹੈਗਾ। ਸੋ ਕਾਫੀ ਅੱਗੇ ਵਿਹੜਾ ਵੀ ਆ, ਸਾਢੇ ਚੌਦਾਂ ਮਰਲੇ ਜਗ੍ਹਾ ਵੀ ਬਹੁਤ ਬਣ ਜਾਂਦੀ ਹੈ। ਸੋ ਦੋ ਜਿਹੜੇ ਆ ਬੈੱਡਰੂਮ ਬਣੇ ਹੋਏ ਆ। ਪਹਿਲਾਂ ਆਪਾਂ ਦੇਖਦੇ ਹਾਂ ਫਸਟ ਬੈੱਡਰੂਮ। ਸੋ ਕਾਫੀ ਜਿਹੜੇ ਆ ਖੁੱਲ੍ਹੇ ਡੁੱਲੇ ਬੈੱਡਰੂਮ ਬਣੇ ਹੋਏ ਆ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਸਟੋਰ ਬਣਿਆ ਹੋਇਆ, ਰਸੋਈ ਵੀ ਕਾਫੀ ਖੁੱਲ੍ਹੀ ਡੁੱਲੀ ਆ, ਤੁਹਾਨੂੰ ਦਿਖਾਵਾਂਗੇ। ਸੋ ਇਹ ਦੋ ਬੈੱਡਰੂਮਾਂ ਦੇ ਵਿੱਚ ਜਿਹੜਾ ਤੇ ਸਟੋਰ ਦੇ ਵਿੱਚ ਪੱਥਰ ਜਿਹੜਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ ਤੇ ਸਾਹਮਣੇ ਜਿਹੜਾ ਸਟੋਰ ਦਿੱਤਾ ਹੋਇਆ। ਸਟੋਰ ਵੀ ਕੀ ਹੈ ਕਿ ਇੱਕ ਤਰ੍ਹਾਂ ਦਾ ਇਹ ਕਾਫੀ ਖੁੱਲ੍ਹਾ ਡੁੱਲਾ ਜਿਹੜਾ ਰੂਮ ਆ, ਤੁਸੀਂ ਦੇਖ ਸਕਦੇ ਹੋ। ਪਰ ਸਟੋਰ ਬਾਈ ਜੀ ਹੋਰਾਂ ਨੇ ਜਿਹੜਾ ਬਣਾਇਆ ਹੋਇਆ। ਸਾਢੇ ਚੌਦਾਂ ਮਰਲਿਆਂ ਦੇ ਵਿੱਚ ਮੋਗਾ ਬਾਜ਼ਾਰ ਦੇ ਵਿੱਚ ਜਿਹੜੀ ਹੈ ਇਹ ਕੋਠੀ ਆ, ਰਜਿਸਟਰੀ ਵਾਲੀ ਜਗ੍ਹਾ ਹੈਗੀ ਆ। ਸਿੱਖਾਂ ਵਾਲੇ ਚੌਂਕ ਦੇ ਕੋਲੇ ਇਹ ਕੋਠੀ ਜਿਹੜੀ ਆ ਰਹਿ ਜਾਂਦੀ ਹੈ। ਸੋ ਜੇਕਰ ਇਹਦੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਬਾਹਠ ਲੱਖ ਰੁਪਈਆ ਡਿਮਾਂਡ ਕੀਤੀ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਸੋ ਫੇਸਿੰਗ ਦੀ ਗੱਲ ਕਰੀਏ ਤਾਂ ਚੜ੍ਹਦੇ ਵੱਲ ਮੂੰਹ ਆ ਕੋਠੀ ਦਾ। ਸੋ ਰਸੋਈ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਖੁੱਲ੍ਹੀ ਡੁੱਲੀ ਜਿਹੜੀ ਆ ਰਸੋਈ ਹੈਗੀ ਆ। ਸੋ ਕਾਫੀ ਖੁੱਲ੍ਹਾ ਡੁੱਲਾ ਵਿਹੜਾ, ਕਾਫੀ ਖੁੱਲ੍ਹੀ ਡੁੱਲੀ ਲੋਬੀ ਆ ਤੇ ਪੌੜੀਆਂ ਵੀ ਤੁਸੀਂ ਦੇਖ ਸਕਦੇ ਹੋ।
ਬਹੁਤ ਹੀ ਵਧੀਆ ਜਿਹੜੀਆਂ ਪੌੜੀਆਂ ਚੜ੍ਹੀਆਂ ਹੋਈਆਂ। ਬਾਕੀ ਉੱਪਰ ਤੋਂ ਤੁਹਾਨੂੰ ਜਿਹੜੀ ਆ ਇਹ ਜਗ੍ਹਾ ਬਾਰੇ ਪਤਾ ਲੱਗ ਜੂਗਾ, ਕਿਉਂਕਿ ਜਿਹੜੇ ਆਪਾਂ ਹੁਣ ਬੈੱਡਰੂਮ ਦੇਖੇ ਆ ਇਹ ਥੋੜ੍ਹੇ ਜਿਹੇ ਲੰਮੇ ਆ, ਫਿਰ ਉਸ ਤੋਂ ਬਾਅਦ ਛੋਟੇ ਰਹਿ ਜਾਂਦੇ ਆ, ਫਿਰ ਉਸ ਤੋਂ ਅਗਾਂਹ ਅੱਗੇ ਜਿਹੜਾ ਤੀਹ ਫੁੱਟ ਜਿਹੜਾ ਫਰੰਟ ਰਹਿ ਜਾਂਦਾ। ਸੋ ਉੱਪਰ ਛੱਤ ਤੋਂ ਖੜ੍ਹ ਕੇ ਤੁਹਾਨੂੰ ਇਸ ਜਗ੍ਹਾ ਦਾ ਹੀ ਡਿਮੈਂਸ਼ਨ ਦਾ ਪਤਾ ਲੱਗ ਸਕਦਾ। ਸੋ ਇਹ ਅੱਗੇ ਅੱਗੇ ਜਾ ਕੇ ਪੌੜੀਆਂ ਦੇ ਸਟੈਪ ਵਾਂਗ ਜਿਹੜੀ ਆ ਘਟਦੀ ਜਾਂਦੀ ਹੈ। ਸੋ ਇਸ ਤਰ੍ਹਾਂ ਦੀ ਇਹ ਜਗ੍ਹਾ ਹੈਗੀ ਆ, ਸਾਢੇ ਚੌਦਾਂ ਮਰਲੇ ਆ। ਸੋ ਬਾਜ਼ਾਰ ਦੇ ਵਿੱਚ ਰਹਿ ਜਾਂਦੀ ਆ। ਸੋ ਕਮਰਸ਼ੀਅਲ ਏਰੀਆ, ਜਿਸ ਵੀਰ ਭਰਾ ਨੇ ਨਾਲ ਦੁਕਾਨਾਂ ਕਰਨੀਆਂ ਜਾਂ ਸ਼ੋਰੂਮ ਬਣਾਉਣਾ ਤਾਂ ਉਹਨਾਂ ਵੀਰਾਂ ਵਾਸਤੇ ਜਿਹੜਾ ਬਹੁਤ ਹੀ ਵਧੀਆ ਜਿਹੜਾ ਸ਼ੋਰੂਮ ਆ। ਜੇ ਕਿਸੇ ਵੀਰ ਭਰਾ ਨੇ ਕੋਈ ਸਟੋਰ ਬਣਾਉਣਾ ਤਾਂ ਉਹਨਾਂ ਵਾਸਤੇ ਵੀ ਇਹ ਜਗ੍ਹਾ ਜਿਹੜੀ ਆ ਬਹੁਤ ਵਧੀਆ ਹੈਗੀ ਆ। ਸੋ ਚੜ੍ਹਦੇ ਵੱਲ ਜਿਹੜਾ ਮੂੰਹ ਹੈਗਾ ਇਸ ਕੋਠੀ ਦਾ। ਸੋ ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਵਿੱਚ। ਧੰਨਵਾਦ, ਸ਼ੁਕਰੀਆ।